ਖਾਲੀ ਹੱਥ ਆਓ ਤੇ ਵੀਜ਼ਾ ਪਾਓ। ਜੀ ਹਾਂ, ਬਿਲਕੁਲ ਸਹੀ ਸੁਣਿਆ। ਹੁਣ ਤੁਸੀਂ ਖਾਲੀ ਹੱਥ ਆ ਕੇ ਆਸਟ੍ਰੇਲੀਆ, ਯੂਕੇ, ਯੂਐਸਏ, ਨਿਊਜ਼ੀਲੈਂਡ ਤੇ ਸਾਈਪਰਸ ਦਾ ਵੀਜ਼ਾ ਲਗਵਾ ਸਕਦੇ ਹੋ ਬਿਨਾਂ ਕਿਸੇ ਹਿਡਨ ਚਾਰਜੇਸ ਤੋਂ ਅਤੇ ਬਿਨਾਂ ਕਿਸੇ ਇਮੀਗ੍ਰੇਸ਼ਨ ਸੈਂਟਰ ਦੇ ਚਾਰਜੇਸ ਤੋਂ। ਸਿਰਫ ਤੇ ਸਿਰਫ ਅੰਬੈਸੀ ਫੀਸ ਦੇ ਉੱਪਰ ਤੁਸੀਂ ਹੈ ਜਿਹੜਾ ਆਪਣੇ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ, ਜਿੱਥੇ ਇਸ ਦੇ ਨਾਲ ਨਾਲ ਤੁਹਾਨੂੰ ਹਰ ਤਰ੍ਹਾਂ ਦਾ ਵੀਜ਼ਾ, ਜਿਵੇਂ ਕਿ spouse visa, study visa, work permit, P R, sponsored visa ਜਾਂ ਵਿਜ਼ਟਰ ਵੀਜ਼ਾ, ਤੁਸੀਂ ਕਿਸੇ ਵੀ ਪ੍ਰਕਾਰ ਦਾ ਵੀਜ਼ਾ ਹੈ ਜਿਹੜਾ ਬਿਨਾਂ ਕਿਸੇ ਫੀਸ ਤੇ, ਬਿਨਾਂ ਕਿਸੇ ਫਾਈਲ ਖਰਚੇ ਦੇ ਤੁਸੀਂ ਲਗਵਾ ਸਕਦੇ ਹੋ। ਸਿਰਫ ਤੇ ਸਿਰਫ ਅੰਬੈਸੀ ਦੇ ਖਰਚੇ ਦੇ ਉੱਪਰ ਜਿਹੜਾ ਤੁਸੀਂ ਵਿਦੇਸ਼ ਜਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਪ੍ਰਾਈਵੇਟ ਕਾਲਜ ਤੋਂ ਗਵਰਨਮੈਂਟ ਕਾਲਜ ਕਰਨਾ ਹੈ ਜਾਂ ਕੋਈ ਵੀ ਕਾਲਜ ਚੇਂਜ ਕਰਨਾ ਹੈ, ਤੁਸੀਂ ਹਰ ਤਰ੍ਹਾਂ ਦੀ ਜਿਹੜੀ ਸੇਵਾਵਾਂ ਨੇ ਇੱਥੇ ਲੈ ਸਕਦੇ ਹੋ। ਪਹੁੰਚਣਾ ਕਿੱਥੇ ਹੈਗਾ, ਇਹ ਤੁਸੀਂ ਵੀਡੀਓ ਦੇ ਅਖੀਰ ਦੇ ਉੱਤੇ ਸੁਣ ਸਕਦੇ ਹੋ ਤੇ ਦੇਖ ਸਕਦੇ ਹੋ ਤੇ ਟੀਵੀ ਸਕਰੀਨ ਦੇ ਉੱਪਰ ਜਿਹੜੇ ਨੰਬਰ ਵੀ ਚੱਲਣਗੇ। ਇਸ ਦੇ ਨਾਲ ਨਾਲ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸ ਦਈਏ, ਜਿਵੇਂ ਕਿ ਆਪਾਂ ਕਹਿ ਸਕਦੇ ਕਿ ਡਾਇਲੋਗ ਹੈ ਐਲਆਈਸੀ ਦਾ, "ज़िंदगी के साथ भी, ज़िंदगी के बाद भी", ਤਾਂ ਮਾਰਸ ਇਮੀਗ੍ਰੇਸ਼ਨ ਸੈਂਟਰ ਵੀ ਇਸ ਤਰ੍ਹਾਂ ਦੀ ਤੁਹਾਨੂੰ ਸੁਵਿਧਾ ਦੇ ਰਿਹਾ, ਜਿੱਥੇ ਤੁਹਾਨੂੰ ਇੰਡੀਆ ਦੇ ਨਾਲ ਨਾਲ ਕੈਨੇਡਾ ਦੇ ਵਿੱਚ ਵੀ ਸੇਵਾਵਾਂ ਨੇ ਜਿਹੜੇ ਮਿਲਣਗੀਆਂ, ਕਿਉਂਕਿ ਇਹਨਾਂ ਦਾ ਇੱਕ ਆਫਿਸ ਹੈ ਜਿਹੜਾ ਉਹ ਕੈਨੇਡਾ ਦੇ ਵਿੱਚ ਵੀ ਬਣਿਆ ਹੋਇਆ ਹੈ ਤੇ ਵੱਡੀ ਗੱਲ C I C C ਤੋਂ ਅਪਰੂਵਡ ਹੈ। ਤੇ ਇੱਥੇ ਤੁਸੀਂ ਹੈ ਜਿਹੜਾ ਆਪਣੇ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ ਬਿਨਾਂ ਕਿਸੇ ਫਾਲਤੂ ਖਰਚੇ ਤੋਂ। ਅੱਜ ਹੀ ਪਹੁੰਚੋ Mars Immigration Centre, P R T C workshop, bus stand ਦੀ ਬੈਕ ਸਾਈਡ, ਸੋਲਾਂ ਏਕੜ, ਬਰਨਾਲਾ। ਖਾਲੀ ਹੱਥ ਆਓ ਤੇ ਵੀਜ਼ਾ ਪਾਓ, ਜਿੱਥੇ ਤੁਸੀਂ ਬਿਨਾਂ ਕਿਸੇ ਹਿਡਨ ਚਾਰਜੇਸ ਤੋਂ, ਬਿਨਾਂ ਕਿਸੇ ਫਾਲਤੂ ਫੀਸ ਤੋਂ, ਸਿਰਫ ਤੇ ਸਿਰਫ ਅੰਬੈਸੀ ਫੀਸ ਦੇ ਉੱਪਰ ਜਾ ਕੇ ਹੈ ਜਿਹੜਾ ਤੁਸੀਂ ਆਪਣਾ ਵਿਦੇਸ਼ ਦੇ ਵਿੱਚ ਜਾਣ ਦਾ ਸੁਪਨਾ ਸਾਕਾਰ ਕਰ ਸਕਦੇ ਹੋ। ਤਾਂ ਦੇਰ ਕਿਸ ਗੱਲ ਦੀ? ਅੱਜ ਹੀ ਪਹੁੰਚੋ ਮਾਰਸ ਇਮੀਗ੍ਰੇਸ਼ਨ ਸੈਂਟਰ, ਬਰਨਾਲਾ।